ਹਾਂਜੀ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਕਰਦੇ ਹਾਂ ਬਿਜਲੀ ਬੋਰਡ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਜਿਵੇਂ ਕਿ ਦੋਸਤੋ ਤੁਸੀਂ ਜਾਣਦੇ ਹੋਵੋਗੇ, PSPCL department ਦੇ ਕਰਮਚਾਰੀਆਂ ਵੱਲੋਂ ਪਿਛਲੇ ਕੁਝ ਦਿਨਾਂ ਤੋਂ ਧਰਨਾ ਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਆਪਣੀਆਂ ਮੰਗਾਂ ਨੂੰ ਮਨਾਉਣ ਦੇ ਲਈ, ਆਪਣਾ ਹੱਕ ਲੈਣ ਦੇ ਵਾਸਤੇ। ਇੱਥੇ PSPCL ਦੇ ਵਿੱਚ ਕਰਮਚਾਰੀਆਂ ਵੱਲੋਂ ਜੋ ਕਿ ਸੰਘਰਸ਼ ਕੀਤਾ ਜਾ ਰਿਹਾ ਹੈ, ਤਾਂ ਉਸ ਸੰਘਰਸ਼ ਦੇ ਵਿੱਚ ਕੀ ਕੀ ਮੰਗਾਂ ਸਨ ਤੇ ਕੀ ਕੀ ਮੰਗਾਂ ਦਾ ਇੱਥੇ ਉਹਨਾਂ ਨੂੰ ਬੈਨੀਫਿਟ ਮਿਲਿਆ ਹੈ, ਕੀ ਉਹਨਾਂ ਦੀਆਂ ਮੰਗਾਂ ਇੱਥੇ ਸਵੀਕਾਰ ਕੀਤੀਆਂ ਗਈਆਂ ਹਨ, ਉਹ ਤੁਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਾਣੋਗੇ। ਕਿਉਂਕਿ ਇੱਥੇ ਆਪਣੇ ਚੈਨਲ ਦੇ ਨਾਲ ਬਹੁਤ ਜਣੇ ਸਾਥੀ ਜੋ ਕਿ ਇੱਥੇ ਬਿਜਲੀ ਬੋਰਡ ਦੇ ਵਿੱਚ ਜਾਣ ਵਾਲੇ ਹਨ ਤੇ ਕੁਝ ਗਏ ਚੁੱਕੇ ਹਨ, ਉਹ ਵੀ ਦੋਸਤੋ ਇੱਥੇ ਮੈਨੂੰ ਕਮੈਂਟ ਕਰ ਰਹੇ ਸਨ ਕਿ ਸਾਨੂੰ ਇਸ ਬਾਰੇ ਦੱਸ ਦਿਓ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਜਾਣਕਾਰੀ ਤੋਂ ਪਹਿਲਾਂ ਜੇਕਰ ਦੋਸਤੋ ਤੁਸੀਂ ਵੀ ਇੱਦਾਂ ਦੀ ਕੋਈ ਵੀ ਅਪਡੇਟ ਲੈਣਾ ਚਾਹੁੰਦੇ ਹੋ, ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਨਾਲ ਦੋਸਤੋ ਬੈਲ ਆਈਕਨ ਨੂੰ ਵੀ ਪ੍ਰੈਸ ਕਰਕੇ ਰੱਖਿਆ ਕਰੋ, ਕੋਈ ਵੀ ਅਪਡੇਟ ਆਏਗੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਵੇਗੀ। ਜੇਕਰ ਦੋਸਤੋ ਵੀਡੀਓ ਚੰਗੀ ਲੱਗੇ ਤਾਂ ਇੱਕ ਲਾਈਕ ਵੀ ਜਰੂਰ ਕਰ ਦੇਣਾ। ਤਾਂ ਦੋਸਤੋ, ਇਹ ਤੁਸੀਂ ਦੇਖ ਸਕਦੇ ਹੋ 13/9 ਯਾਨੀ ਕਿ ਕੱਲ੍ਹ ਦੀ ਅਪਡੇਟ ਸੀਗੀ। ਕੱਲ੍ਹ ਦੋਸਤੋ ਇਹਨਾਂ ਨੇ ਜਿਹੜਾ ਕਿ ਫੈਸਲਾ ਹੈ ਇਹਨਾਂ ਦੇ ਹੱਕ ਵਿੱਚ ਕੁਝ ਹੋਇਆ ਹੈ, ਕੁਝ ਮੰਗਾਂ ਨੂੰ ਇੱਥੇ ਜਿਹੜਾ ਕਿ ਮੰਨ ਲਿਆ ਗਿਆ ਹੈ, ਸਵੀਕਾਰ ਕਰ ਲਿਆ ਗਿਆ ਹੈ, ਲੇਕਿਨ ਕੁਝ ਮੰਗਾਂ ਇੱਦਾਂ ਦੀਆਂ ਹਨ ਜਿਹੜੀਆਂ ਕਿ ਅਜੇ ਤੱਕ ਸਵੀਕਾਰ ਨਹੀਂ ਕੀਤੀਆਂ ਗਈਆਂ ਹਨ। ਇਸ ਵੀਡੀਓ ਦਾ ਮਕਸਦ ਸਿਰਫ ਤੁਹਾਨੂੰ ਜਾਣਕਾਰੀ ਪਹੁੰਚਾਉਣਾ ਹੈ, ਨਾ ਕਿ ਦੋਸਤੋ ਕਿਸੇ ਤਰ੍ਹਾਂ ਦੀ ਠੇਸ ਪਹੁੰਚਾਉਣਾ। ਤਾਂ ਇਹ ਦੋਸਤੋ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਹੀ ਸਾਡਾ ਇੱਥੇ ਕੰਮ ਹੈ। ਤਾਂ ਅੱਜ ਦੀ ਇਸ ਵੀਡੀਓ ਨੂੰ ਆਪਾਂ ਫਿਰ ਤੋਂ ਸ਼ੁਰੂ ਕਰਦੇ ਹਾਂ। ਦੋਸਤੋ, ਜਿਹੜੀਆਂ ਮੇਨ ਮੰਗਾਂ ਸਨ ਕਰਮਚਾਰੀਆਂ ਦੇ ਵੱਲੋਂ, ਇੱਕ ਤਾਂ ਵੀਰ ਸਨਮਾਨ ਮਿਲੇ। ਜਦੋਂ ਵੀ ਕੋਈ ਵੀ ਇੱਥੇ ਸ਼ਹੀਦ ਹੁੰਦਾ ਹੈ, ਤੁਸੀਂ ਅਕਸਰ ਦੇਖਿਆ ਹੋਣਾ ਹੈ ਕਿ ਇੱਥੇ ਸ਼ਹੀਦੀ ਦਾ ਜਿਹੜਾ ਕਿ PSPCL ਦੇ ਵਿੱਚ ਦਰਜਾ ਨਹੀਂ ਦਿੱਤਾ ਜਾਂਦਾ। ਤੇ ਇੱਥਾਂ ਦੋਸਤੋ ਉਹਨਾਂ ਨੇ ਇਹੀ ਹੱਕ ਮੰਗਿਆ ਹੈ ਕਿ ਇੱਕ ਤਾਂ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ, ਕਿਉਂਕਿ ਦੋਸਤੋ PSPCL ਦੇ ਵਿੱਚ ਜਾਨ ਗਵਾਉਣਾ ਕੋਈ ਸ਼ਹੀਦੀ ਤੋਂ ਘੱਟ ਨਹੀਂ ਹੈਗੀ। ਤਾਂ ਇਸ ਦੇ ਵਿੱਚ PSPCL ਦੇ ਮਹਿਕਮੇ ਨੂੰ ਜਿਹੜੇ ਕਿ ਕਰਮਚਾਰੀ ਹਨ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਮਿਲੇ। ਦੂਸਰਾ, ਜਿਹੜਾ ਇੱਥੇ ਸ਼ਹੀਦ ਹੁੰਦਾ ਹੈ ਉਸ ਦੀ ਫੈਮਿਲੀ ਨੂੰ ਵਿੱਤੀ ਸਹਾਇਤਾ ਮਿਲੇ। 1 ਕਰੋੜ ਰਾਸ਼ੀ ਦੀ ਮੰਗ ਕੀਤੀ ਗਈ ਸੀ, ਲੇਕਿਨ ਉਹਨਾਂ ਨੇ 30 ਲੱਖ ਦੀ ਜਿਹੜੀ ਕਿ ਇੱਥੇ ਕੱਲ੍ਹ ਉਹਨਾਂ ਨੇ ਕਿਹਾ ਹੈ ਕਿ 30 ਲੱਖ ਤੱਕ ਤੁਹਾਨੂੰ ਵਿੱਤੀ ਸਹਾਇਤਾ ਮਿਲੇਗੀ। ਦੂਸਰਾ, ਜਦੋਂ ਕੋਈ ਵੀ ਇੱਥੇ ਸ਼ਹੀਦੀ ਪ੍ਰਾਪਤ ਕਰਦਾ ਹੈ ਉਸ ਦੀ ਥਾਂ 'ਤੇ ਨੌਕਰੀ ਉਸਦੀ ਪਰਿਵਾਰ ਨੂੰ ਮਿਲੇ। ਤੀਸਰਾ, ਇੱਥੇ ਵੱਧ ਤੋਂ ਵੱਧ ਜਿਹੜੀਆਂ ਕਿ ਪਈਆਂ ਵੈਕੰਸੀ ਖਾਲੀਆਂ ਹਨ ਉਹਨਾਂ ਨੂੰ ਪੂਰਾ ਕੀਤਾ ਜਾਵੇ, ਫਿਲ ਕਰਵਾਇਆ ਜਾਵੇ ਤੇ ਇੱਥੇ ਮਹਿਕਮੇ ਦੇ ਵਿੱਚ ਨੌਕਰੀਆਂ ਦਿੱਤੀਆਂ ਜਾਣ। ਤੀਸਰਾ, ਜਿਹੜੇ ਇੱਥੇ ਪ੍ਰੋਬੇਸ਼ਨ ਪੀਰੀਅਡ ਦੇ ਵਿੱਚ ਚੱਲਦੇ ਹਨ, ਪ੍ਰੋਬੇਸ਼ਨ ਪੀਰੀਅਡ ਨੂੰ ਖਤਮ ਕੀਤਾ ਜਾਵੇ ਤੇ ਸ਼ੁਰੂ ਤੋਂ ਹੀ ਇੱਥੇ ਤਨਖਾਹਾਂ ਵੀ ਦਿੱਤੀਆਂ ਜਾਣ ਤੇ ਉਹਨਾਂ ਨੂੰ ਪੱਕਾ ਕੀਤਾ ਜਾਵੇ। ਉਸ ਤੋਂ ਬਾਅਦ ਤੁਸੀਂ ਦੇਖਦੇ ਹੋਵੋਗੇ ਅਕਸਰ ਜਿਹੜੇ ਠੇਕੇਦਾਰ ਤੇ ਕੰਮ ਕਰਦੇ ਹਨ ਉਹਨਾਂ ਨੂੰ ਵੀ ਇੱਥੇ ਪੱਕੇ ਤੌਰ ਤੇ ਜਿਹੜਾ ਕੀ ਕੀਤਾ ਜਾਵੇ ਤੇ ਉਹਨਾਂ ਦਾ ਸਰਕੂਲਰ ਬਣਦਾ ਜਿਹੜਾ ਕਿ ਜਾਰੀ ਕੀਤਾ ਜਾਵੇ, ਯਾਨੀ ਕਿ ਜਾਰੀ ਕੀਤਾ ਜਾਵੇ, ਜਿਹੜਾ ਉਹਨਾਂ ਦਾ ਬਕਾਇਆ ਹੈ ਉਹ ਉਹਨਾਂ ਨੂੰ ਦਿੱਤਾ ਜਾਵੇ। ਤਾਂ ਇਹ ਸੀਗੀਆਂ ਉਹਨਾਂ ਦੀਆਂ ਮੇਨ ਮੰਗਾਂ। ਤੇ ਇੱਕ ਮੇਨ ਸੀਗਾ ਦੋਸਤੋ ਜਿਹੜਾ ਤੁਹਾਡਾ ਛੇਵਾਂ ਪੇ ਕਮਿਸ਼ਨ, ਇਸ ਬਾਰੇ ਦੋਸਤੋ ਅਜੇ ਤੱਕ ਪੂਰਾ ਆਪਾਂ ਕਨਫਰਮ ਨਹੀਂ ਕਹਿ ਸਕਦੇ, ਲੇਕਿਨ 13/9 ਦੀ ਇੱਥੇ ਤੁਸੀਂ ਦੇਖ ਸਕਦੇ ਹੋ ਡੇਟ ਦੇ ਵਿੱਚ ਉਹਨਾਂ ਨੇ ਮੈਂਸ਼ਨ ਕੀਤਾ ਹੋਇਆ ਹੈ ਛੇਵੇਂ ਪੇ ਕਮਿਸ਼ਨ ਬਾਰੇ, ਤੁਸੀਂ ਇੱਥੇ ਰੀਡ ਕਰ ਸਕਦੇ ਹੋ। ਇੱਥੇ ਦੋਸਤੋ ਤੁਸੀਂ ਪੰਜਾਬੀ ਦੇ ਵਿੱਚ ਵੀ ਇਸ ਨੂੰ ਰੀਡ ਕਰ ਸਕਦੇ ਹੋ, ਜਿਹੜੇ ਕਿ 13/9/2024 ਦੇ ਵਿੱਚ ਜਿਹੜਾ ਕਿ ਛੇਵੇਂ ਪੇ ਕਮਿਸ਼ਨ ਬਾਰੇ ਗੱਲ ਕੀਤੀ ਗਈ ਹੈ, ਜਿਹੜਾ ਕਿ ਰੈਗੂਲਰ ਸਟਾਫ ਬਾਰੇ, ਜਿਹੜਾ ਕਿ ਤੁਸੀਂ ਇੱਥੇ ਦੇਖ ਸਕਦੇ ਹੋ ਪੇ ਜਿਹੜਾ ਸਕੇਲ ਹੈ ਉਸ ਨੂੰ ਲਾਗੂ ਕਰਨ ਲਈ ਕਿਹਾ ਗਿਆ ਹੈ। ਇੱਥੇ ਦੋਸਤੋ ਜਿਹੜੇ ਮੇਨ ਪ੍ਰਧਾਨ ਹਨ, ਜਿਹੜੇ ਅਗਵਾਈ ਦੇ ਹੇਠ ਬੈਠੇ ਹਨ, ਉਹਨਾਂ ਨੇ ਇਹ ਕਿਹਾ ਕਿ ਅਜੇ ਜਿਹੜਾ ਕਿ ਅਸੀਂ ਸੰਘਰਸ਼ ਕਰ ਰਹੇ ਹਾਂ, ਕੁਝ ਮੰਗਾਂ ਨੂੰ ਇੱਥੇ ਸਵੀਕਾਰ ਕੀਤਾ ਗਿਆ ਹੈ, ਕੁਝ ਮੰਗਾਂ ਇੱਦਾਂ ਦੀਆਂ ਹਨ ਜੋ ਅਜੇ ਤੱਕ ਮੰਗੀਆਂ ਨਹੀਂ ਜਾ ਰਹੀਆਂ, ਯਾਨੀ ਕਿ ਇੱਥੇ ਮੰਨੀਆਂ ਨਹੀਂ ਜਾ ਰਹੀਆਂ। ਜਦੋਂ ਤੱਕ ਇਹ ਨਹੀਂ ਮੰਨੀਦੀਆਂ ਸਾਡਾ ਮੋਰਚਾ ਉੱਥੇ ਰਹੇਗਾ। ਇੱਥੇ ਸਾਥੀ ਇਹ ਨਾ ਕਹਿਣ ਕਿ ਅਸੀਂ ਪਿੱਛੇ ਹਟ ਗਏ ਹਾਂ, ਯਾਨੀ ਕਿ ਉਹਨਾਂ ਦਾ ਅਜੇ ਵੀ ਸੰਘਰਸ਼ ਜਾਰੀ ਹੈ ਜਦੋਂ ਤੱਕ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਅਗਲੀ ਜੋ ਵੀ ਨਵੀਂ ਅਪਡੇਟ ਆਏਗੀ ਤੁਹਾਨੂੰ ਆਪਾਂ ਉਹ ਵੀ ਦੱਸਦੇ ਰਵਾਂਗੇ। ਤੁਸੀਂ ਚੈਨਲ ਦੇ ਨਾਲ ਜੁੜ ਕੇ ਰਹੋ। ਤੁਸੀਂ ਇੱਥੇ ਦੱਸੋ ਕਿ ਤੁਹਾਨੂੰ ਵੀ ਲੱਗਦਾ ਹੈ ਕਿ ਜਿਹੜੇ ਇੱਥੇ ਕਰਮਚਾਰੀ ਹਨ ਉਹਨਾਂ ਨੂੰ ਵੀਰ ਦਾ ਦਰਜਾ ਮਿਲਣਾ ਚਾਹੀਦਾ ਹੈ, ਕਿ ਉਹ ਸ਼ਹੀਦੀ ਦਾ ਜਿਹੜਾ ਕਿ ਦਰਜਾ ਉਹਨਾਂ ਨੂੰ ਮਿਲਣਾ ਚਾਹੀਦਾ ਹੈ, ਉਹ ਸ਼ਹੀਦੀ ਦੇ ਦਰਜੇ ਵਾਸਤੇ ਹੱਕਦਾਰ ਹਨ ਜਾਂ ਫਿਰ ਨਹੀਂ ਹਨ? ਤੁਸੀਂ ਇਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ, ਆਪਣੀ ਰਾਏ ਜ਼ਰੂਰ ਦੱਸ ਕੇ ਜਾਣਾ। ਤਾਂ ਅਗਲੀ ਵੀਡੀਓ ਦੇ ਵਿੱਚ ਆਪਾਂ ਕੁਝ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਇਸ ਅਪਡੇਟ ਦੇ ਵਿੱਚ ਇੰਨਾ ਹੀ। ਜੈ ਹਿੰਦ ਸਾਥੀਓ।